ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾ- ਤੁਹਾਡਾ ਸਾਡੇ ਬਲੌਗ ਦੇ ਵਿੱਚ। ਦੋਸਤੋ, ਅੱਜ ਅਸੀਂ ਇੱਕ ਸਪੈਸ਼ਲ ਬੰਦੇ ਦੇ ਘਰ ਜਾ ਰਹੇ ਹਾਂ ਜਿਹਨੂੰ ਤਕਰੀਬਨ ਸਾਰੇ ਜਾਣਦੇ ਹੀ ਆ, ਤੇ ਉਹ ਅਸੀਂ ਹੁਣ ਤੁਹਾਨੂੰ ਦੱਸਾਂਗੇ ਕਿ ਅਸੀਂ ਕਿਹਦੇ ਘਰ ਚੱਲੇ ਹਾਂ, ਤੇ ਤੁਸੀਂ ਸਾਡੀ ਵੀਡੀਓ ਨੂੰ ਪੂਰਾ ਦੇਖਿਓ ਤੇ ਤੁਹਾਨੂੰ ਅਸੀਂ ਦਿਖਾਵਾਂਗੇ। ਇਹ ਤੁਹਾਡੇ ਲਈ ਇੱਕ ਸਰਪ੍ਰਾਈਜ਼ ਹੈ ਕਿ ਅਸੀਂ ਐਵੇਂ ਤੁਹਾਨੂੰ ਥੋੜਾ ਹਿੰਟ ਦੇ ਦਿੰਦੇ ਕਿਉਂਕਿ ਕੁਕਿੰਗ ਵਾਲੇ ਆ ਕੋਈ, ਤੇ ਉਹ ਬਹੁਤ ਜ਼ਿਆਦਾ ਫੇਮਸ ਹੈ, ਸਭ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਤੇ ਅਸੀਂ ਅੱਜ ਉਹਨਾਂ ਦੇ ਘਰ ਜਾ ਰਹੇ ਹਾਂ ਉਹਨਾਂ ਨੂੰ ਮਿਲਣ ਲਈ। ਤੇ ਚਲੋ ਆਓ ਜੀ, ਚੱਲਦੇ ਆ ਫਿਰ।
ਛੋਟੀ ਸੀ।
ਬਹੁਤ ਵਧੀਆ ਵਿਊ ਹੈ, ਹਵਾ ਵੀ ਬਹੁਤ ਜ਼ਿਆਦਾ ਚੱਲ ਰਹੀ ਕੱਲ ਦੀ ਨਾ, ਬੁਰਾ ਹਾਲ ਹੈ ਹਵਾ ਦਾ।
ਛੋਟੀ ਸੀ। ਨਾ।
ਹਾਂਜੀ।
ਛੋਟੀ ਸੀ। ਆ
ਜੀ, ਜਸਲੀਨ ਪੜ੍ਹ ਰਹੀ ਹੈ, ਉਹ ਭਾਵੇਂ ਘਰਾਂ ਪੜ੍ਹੇ ਕੋਈ ਨਾ, ਤੇ ਆਪਾਂ ਨੇ ਹੁਣ ਕਾਪੀ ਖੋਲ।
ਛੋਟੀ ਸੀ ਗਿੱਲੀ ਆਹਾ।
ਛੋ- ਛੋਟੀ ਸੀ ਕਿੱਲੀ, ਦੇਖੋ ਕਿਹੜੀ ਹੈ ਦੋਸਤੋ, ਮੈਚ ਕਰੋ।
ਇਹ।
ਹਾਂ,
ਆਹਾ।
ਬਸ ਅਸੀਂ ਥੋੜੀ ਦੇਰ ਤੱਕ ਪਹੁੰਚ, ਦਸ ਕੁ ਮਿੰਟ ਲੱਗਣਗੇ ਆਪਾਂ ਨੂੰ ਹੁਣ ਪਹੁੰਚਣ ਨੂੰ, ਹੈ ਨਾ?
ਹੋ ਗਿਆ।
ਦਸ ਪੰਦਰਾਂ ਮਿੰਟ ਲੱਗਣੇ ਆ ਬਸ।
ਹਾਂ ਬਸ, ਹਾਂ ਬਸ ਆਪਾਂ ਪਹੁੰਚਣ ਵਾਲੇ ਆ, ਦੋ ਮਿੰਟ ਰੁਕੋ।
ਆ ਦੇਖੋ।
ਹਾਂ, ਫਿਰ ਆਪਾਂ ਤੁਹਾਨੂੰ ਮਿਲਾਉਂਦੇ ਆ ਜੀ ਉਹਨਾਂ ਨਾਲ ਜਿਨ੍ਹਾਂ ਕੋਲ ਅਸੀਂ ਜਾ ਰਹੇ ਆ। ਬਸ ਥੋੜਾ ਜਿਹਾ ਦਸ ਮਿੰਟ ਦੀ ਵੇਟ ਕਰੋ, ਦਸ ਮਿੰਟ।
ਮੈਂ ਕਿ ਦੀਦੀ ਕੋ ਜਾ ਰਿਹਾ ਮੈਂ ਕਿ ਦੀਦੀ ਕੋ ਦਸ ਮਿੰਟ ਦਸ।
ਥੋੜਾ ਥੋੜਾ ਹਿੰਟ ਜਸਲੀਨ ਦੇ ਰਹੀ ਹੈ ਵਿੱਚ। ਕਿੱਥੇ ਜਾ ਰਹੇ ਜਸਲੀਨ?
ਮੈਂ ਕਿ ਦੀਦੀ।
ਹੁਣੇ ਤੁਸੀਂ ਆਪੇ ਸਮਝ ਲਓ ਕਿ ਉਹਨੇ ਤੁਹਾਨੂੰ ਕੀ ਕਿਹਾ ਹੈ, ਅਸੀਂ ਕਿੱਥੇ ਚੱਲੇ ਆ।
ਪਾਪਾ, ਕਿਹੜਾ ਕਲਰ ਹੈ?
ਪਹੁੰਚ ਗਏ।
Pink colour, pink colour, pink colour. ਪਾਪਾ, ਇਹ ਕਿਹੜਾ ਕਲਰ ਹੈ? ਪਿੰਕ।
ਹਾਂਜੀ ਦੋਸਤੋ, ਅਸੀਂ ਤੁਹਾਨੂੰ ਕਿਹਾ ਸੀ ਨਾ ਕਿ ਅਸੀਂ ਤੁਹਾਨੂੰ ਇੱਕ ਬੰਦੇ ਜਿਹੜੇ ਨਾਲ ਅਸੀਂ ਤੁਹਾਨੂੰ ਮਿਲਾਉਣਾ ਵਾ, ਇੱਕ ਫੈਮਿਲੀ ਹੈ, ਮਤਲਬ ਸੁਪਰਸਟਾਰ ਹੈ ਕਹਿ ਲਓ ਇੱਕ ਹਿਸਾਬ ਦਾ ਉਹ, ਕਿ ਉਹ ਕੌਣ ਨੇ। ਇਹ ਹੈ ਜੀ, ਦਿਖਾਓ ਮਾੜਾ ਜਿਹਾ ਆਪਣਾ ਚਿਹਰਾ।
ਜ਼ਿਆਦਾ ਨਹੀਂ ਹੋ ਰਿਹਾ?
ਨਹੀਂ ਨਹੀਂ, ਜ਼ਿਆਦਾ ਨਹੀਂ। ਇਹ ਮਹਿਕ ਹੈ।
ਜ਼ਿਆਦਾ ਨਹੀਂ ਹੋ ਰਿਹਾ?
ਇਹ ਜਿਹੜੇ ਸਾਰੇ ਆਲ ਵਰਲਡ ਵਿੱਚ ਫੇਮਸ ਨੇ ਇਹ, ਇਹਨਾਂ ਨੇ ਆਪਣੀ, ਅਸੀਂ ਇਹਨਾਂ ਦੇ ਘਰ ਆਉਣਾ ਸੀਗਾ ਅੱਜ, ਠੀਕ ਹੈ ਜੀ। ਤੇ ਆਪਾਂ ਹੁਣ ਇਹਨਾਂ ਨਾਲ ਕਰਾਂਗੇ ਗੱਲਬਾਤ। ਅਜੇ ਸਾਡੇ ਵਾਸਤੇ ਬਣਾ ਰਹੇ ਨੇ ਚਾਹ। ਪਹਿਲਾਂ ਅਸੀਂ ਜੂਸ ਪੀ ਲਿਆ ਹੋਇਆ।
ਪਹਿਲਾਂ ਪਹਿਲਾਂ ਅਸੀਂ ਚਾਹ ਹੀ ਪਿਆਵਾਂਗੇ ਕਿਉਂਕਿ ਠੰਡ ਬਹੁਤ ਆ।
ਹਾਂ, ਅੱਜ ਹਵਾ ਇੰਨੀ ਜ਼ਿਆਦਾ ਚੱਲ ਰਹੀ ਹੈ ਨਾ,
ਇਹ ਆਏ ਆਏ ਹਵਾ ਲੈ ਕੇ ਆਏ ਨੇ, ਕਾਫੀ ਹਵਾ ਚੱਲ ਰਹੀ ਆ।
ਹਨੇਰੀ ਲੈ ਕੇ ਆਈ ਨਾ।
ਤੇ ਬਹੁਤ ਵਧੀਆ ਲੱਗਿਆ ਕਿ ਤੁਸੀਂ ਆਏ ਮੇਰੇ ਜਾਣ ਤੋਂ ਪਹਿਲਾਂ ਪਹਿਲਾਂ।
ਹਾਂਜੀ, ਇਹਨਾਂ ਨੇ ਕੱਲ ਚਲੇ ਜਾਣਾ ਹੈ, ਕੈਨੇਡਾ ਚਲੇ ਜਾਣਾ ਹੈ, ਤੇ ਅਸੀਂ ਕਿਹਾ ਚਲੋ ਇਹ ਆਪਾਂ ਇਹਨਾਂ ਨੂੰ ਮਿਲ ਚਲੀਏ।
ਹਾਂਜੀ। ਆਜੋ।
ਆਂਟੀ ਆ ਗਏ।
ਇਹ ਇਹ ਵੀ ਭਰਾ ਭਰਜਾਈਆਂ ਦਾ ਫਾਇਦਾ ਹੁੰਦਾ। ਜਿਹੜੇ ਭਰਾ ਭਰਜਾਈ ਪਿਆਰ ਕਰਦੇ ਨੇ, ਉਹੀ ਮਿਲਣ ਆਉਂਦੇ ਨੇ, ਹਨਾ? ਹਾਂ, ਜਿਹਨੂੰ ਅੰਦਰੋਂ ਖਿੱਚ ਹੁੰਦੀ ਆ।
ਨਣਦ ਭਰਜਾਈਆਂ ਦੋਹੇ ਪਹਿਲਾਂ ਵੜ ਗਈਆਂ ਆਣ ਕੇ।
ਹਾਂ,
ਭਰਾ ਤਾਂ ਉੱਧਰ ਬੈਠਾ ਰਿਹਾ ਵਿਚਾਰਾ।
ਵੀਰੇ ਨੂੰ ਪਿੱਛੇ ਹੀ ਛੱਡਤਾ ਦੇਖ ਲਾ ਨਾ।
ਹੋਰ।
ਉਹ ਕੀ ਕਹਿੰਦੇ ਆ, ਉਹ ਵੀ ਪਰਸਨਲ ਗੱਲਾਂ ਹੁੰਦੀਆਂ ਨੇ ਨਾ ਉਹ।
ਉਹ
ਹਾਂ, ਨਣਦ
ਹੂੰ।
ਅਸੀਂ ਆਪਾਂ ਦੁੱਖ ਦੁੱਖ ਸੁੱਖ ਸਾਂਝੇ ਕਰਦੇ ਸੀਗੀਆਂ।
ਭਰਜਾਈ ਦੀਆਂ।
ਇਹ ਬੰਦਿਆਂ ਦੀਆਂ ਚੁਗਲੀਆਂ।
ਇਹ ਕਿਤੇ ਕਿਤੇ ਮੰਮੀਆਂ ਦੀਆਂ ਚੁਗਲੀਆਂ ਤਾਂ ਨਹੀਂ ਕਰਦੀਆਂ?
ਵੀ ਤੰਗ ਤਾਂ ਹਾਂ, ਲੱਗਦਾ ਤਾਂ ਇਹੀ ਹੈ ਮੈਨੂੰ।
ਅਸੀਂ ਆਪਣੀ ਆਪਣੀ ਸੱਸਾਂ ਦੀਆਂ ਚੁਗਲੀਆਂ ਕਰਦੇ ਹੁੰਦੇ
ਇਹ ਲੱਗਦਾ ਤਾਂ ਇਹੀ ਹੈ ਮੈਨੂੰ।
ਐਂ ਹੀ ਲੱਗਦਾ, ਤਾਂ ਹੀ ਨਹੀਂ ਤੈਨੂੰ ਸੱਦਿਆ ਪੁੱਤਰ ਇਹਨਾਂ ਨੇ। ਇਹਨਾਂ ਨੇ ਕਿਹਾ ਮੌਕਾ ਮਿਲਿਆ ਹੈ, ਆਂਟੀ ਬਾਹਰ ਆ।
ਹਾਂਜੀ ਹਾਂ।
ਤੇ ਅਸੀਂ ਜਦ ਤੱਕ ਗੱਲਾਂ ਕਰ ਲਈਏ।
ਚਲੋ ਹਾਸਾ ਮਜ਼ਾਕ ਆ ਪੁੱਤਰ, ਇਹ ਤਾਂ ਵਧੀਆ, ਇਹ ਤਾਂ
ਹਾਂਜੀ ਹਾਂਜੀ
ਹਾਂਜੀ ਹਾਂਜੀ।
ਪਿਆਰ ਦੀ ਗੱਲ ਆ।
ਐਵੇਂ ਤਾਂ ਅਸੀਂ ਕੁਛ ਨਹੀਂ ਕਰਦੇ।
ਐਨੀ ਦੇਰ ਦੇ ਆਪਾਂ ਇੱਥੇ ਹੀ ਰਹਿੰਦੇ ਸੀਗੇ, ਕਿਵੇਂ ਸਬੱਬ ਬਣਿਆ ਮਿਲਣ ਦਾ ਨਾ।
ਹਾਂਜੀ ਹਾਂਜੀ, ਸਹੀ ਗੱਲ ਆ, ਦੇਖ ਲਓ ਹਨਾ, ਸੱਚੀ ਗੱਲ ਆ।
ਹਾਂ,
ਅੰਕਲ ਜੀ ਕਿੱਥੇ ਗਏ ਵੇ ਜੀ?
ਬਸ ਆਉਣੇ ਵਾਲੇ ਡਾਕਟਰ ਦੇ ਗਏ ਹੋਏ ਨੇ।
ਆਉਣ ਵਾਲੇ ਨੇ ਉਹ, ਤਾਂ ਹੀ ਤਾਂ ਜਲਦੀ ਗਏ ਨੇ, ਕਹਿੰਦੇ ਫਿਰ ਉਹਨਾਂ ਨੇ ਆ ਜਾਣਾ ਬੱਚਿਆਂ ਨੇ ਵੀ ਮੈਂ ਮਿਲਣਾ, ਵੀ ਮੈਂ ਡਾਕਟਰ ਦੇ ਜਾਇਆ ਭੱਜ ਕੇ।
ਹਾਂਜੀ, ਠੀਕ ਹੈ ਠੀਕ ਹੈ, ਚਲੋ ਵਧੀਆ।
ਠੀਕ ਹੈ, ਠੀਕ।
ਅੰਕਲ ਆ ਵੀ ਤੁਹਾਨੂੰ ਮਿਲਾਵਾਂਗੇ, ਉਹਨਾਂ ਦੀ ਗੱਲਾਂ ਬਹੁਤ ਸੋਹਣੀਆਂ ਹੁੰਦੀਆਂ ਸੁਣਨ ਵਾਲੀਆਂ।
ਤੁਹਾਡੇ ਉੱਪਰ ਸੀ ਲੰਘ ਜਾਣੀਆਂ ਨੇ, ਪਰ ਬੱਚਿਆਂ ਦੇ ਉੱਪਰ ਸੀ ਨਿਕਲ ਜਾਂਦੀਆਂ ਨੇ।
ਹਾਂਜੀ
ਨਹੀਂ, ਬਾਅਦ ਚ ਸਮਝ ਆ ਜਾਂਦੀਆਂ ਨੇ ਜੋ ਬੀਤਦੀ ਆ।
ਹਾਂ। ਹਾਂਜੀ, ਅਸੀਂ ਖਾ ਰਹੇ ਹਾਂ ਜੀ ਪੀਜ਼ਾ। ਸਾਨੂੰ ਮਹਿਕ ਨੇ ਪੀਜ਼ਾ ਬਣਾ ਕੇ ਦਿੱਤਾ ਸੀਗਾ, ਹੋਮਮੇਡ ਪੀਜ਼ਾ। ਇਹ ਇਹ ਆਟੇ ਦਾ ਬੇਸ ਸੀਗਾ ਹੈ ਨਾ?
ਹਾਂਜੀ।
ਹਾਂ, ਦੇਖੋ ਇੰਨਾ ਟੇਸਟੀ ਹੈ, ਬਹੁਤ ਜ਼ਿਆਦਾ ਟੇਸਟੀ।
ਥੋੜਾ ਜਿਹਾ ਥੋੜਾ ਜਿਹਾ ਮੈਦਾ ਐਡ ਕਰ ਦਿੰਦੀ ਹੁੰਦੀ ਆ, ਕਿਉਂਕਿ ਰੈਗੂਲਰ ਜਿਵੇਂ ਘਰੇ ਬਣਦਾ ਰਹਿੰਦਾ ਮੈਦਾ, ਉੱਦਾਂ ਵੀ ਮੰਮੀ ਨੂੰ ਪਿੱਤੇ ਦੀ ਉਹ ਪਿੱਤਾ ਕਢਾਤਾ ਸੀਗਾ ਨਾ, ਤਾਂ ਫਿਰ ਡਾਈਜੈਸਟ ਨਹੀਂ ਹੁੰਦਾ, ਫਿਰ ਔਖਾ ਹੋ ਜਾਂਦਾ।
ਹੂੰ ਬੜਾ ਬੜਾ ਟੇਸਟੀ ਵੀ। ਇਹਨਾਂ ਨੇ ਸਾਡੀ ਬਹੁਤ ਜ਼ਿਆਦਾ ਸੇਵਾ ਕੀਤੀ। ਪਹਿਲਾਂ ਇਹਨਾਂ ਨੇ ਸਾਨੂੰ ਗੋਭੀ ਤੇ ਉਹ ਖਿਲਾਏ ਪਕੌੜੇ, ਫਿਰ ਇੱਕ ਬਰਫੀ ਸੀਗੀ, ਉਹ ਪੇੜੇ ਸੀਗੇ ਕਾਹਦੇ ਕੇਸ।
ਉਹ ਤੁਸੀਂ ਲੈ ਕੇ ਆਏ ਸੀ, ਪਤਾ ਨਹੀਂ।
ਅੱਛਾ, ਉਹ ਸਾ ਮੈਨੂੰ ਪਤਾ ਨਹੀਂ ਹੈਗਾ, ਚਲੋ ਅਸੀਂ ਲਿਆਏ ਹੋਣੇ। ਤੇ ਕਾਫੀ ਕੁਛ ਅਸੀਂ ਲਿਆਏ ਸਾਨੂੰ। ਹੁਣ ਸਾਡੀ ਪੇਟ ਪੂਜਾ ਫੁੱਲ ਹੋ ਚੁੱਕੀ ਆ, ਠੀਕ ਹੈ ਜੀ। ਤੇ ਹੁਣ ਅਸੀਂ ਫਿਰ ਇਹਨਾਂ ਦੇ ਘਰ ਘੁੰਮਾਂਗੇ ਥੋੜਾ ਜਿਹਾ, ਘਰ ਦਾ ਹੋਮ ਟੂਰ ਵੀ ਤੁਹਾਨੂੰ ਕਰਾਵਾਂਗੇ। ਤੇ ਇੱਕ ਹਾਂ, ਇੱਕ ਇਹਨਾਂ ਦੀ ਨਾ ਇੱਕ ਜਿੱਥੇ ਇਹ ਸਬਜ਼ੀਆਂ ਤੋੜਦੇ ਸੀਗੇ, ਤੋੜਦੇ ਹੁੰਦੇ ਆ ਨਾ ਸਾਗ ਵਗੈਰਾ, ਉਹ ਵੀ ਦੇਖਾਂਗੇ ਆਪਾਂ, ਉਹ ਤੁਹਾਨੂੰ ਵੀ ਦਿਖਾ ਦਾਂਗੇ ਕਿੱਥੇ ਕਿਆ ਕਿਆ ਕਰਦੇ ਆ ਇਹ।
ਹਾਂਜੀ। ਕੁਛ ਮੇਰੇ ਲਈ ਛੱਡ ਦੋ, ਫਿਰ ਆਪਣੀ ਵੀਡੀਓ 'ਚ ਵੀ ਦਿਖਾ ਲਾਂਗੇ ਨਾ। ਨਹੀਂ, ਦੋਨਾਂ 'ਚ ਹੀ ਉਹ ਕਰ ਲਾਂਗੇ, ਉੱਧਰ ਵੀ ਬਣਾ ਲਿਓ, ਕੋਈ ਗੱਲ ਨਹੀਂ, ਤਾਂ ਵਲੌਗ ਕਰਦੀ ਆ।
ਹਾਂ ਹਾਂ, ਥੋੜਾ ਜਿਹਾ। ਹਾਂ ਹਾਂ ਹਾਂ, ਹੁਣ ਅਸੀਂ ਪੀਜ਼ਾ ਖਾ ਲਈਏ। ਹਾਂਜੀ, ਹੁਣ ਅਸੀਂ ਆਏ ਹਾਂ ਬਾਹਰ ਕਿਉਂਕਿ ਮੈਂ ਕਹਿੰਦਾ ਚਲੇ ਜਾਣਾ ਹੈ, ਇਸ ਕਰਕੇ ਇੱਕ ਹੋਰ ਫੈਮਿਲੀ ਜਿਹੜੀ ਉਹਨਾਂ ਨੂੰ ਮਿਲਣ ਆਈ ਹੋਈ ਆ। ਮੈਂ ਤੁਹਾਨੂੰ ਮੈਂ ਘਰਾਂ ਦਾ ਕਿਚਨ ਦਿਖਾ ਦਿੰਦੀ ਆ, ਇੱਕ ਮਿੰਟ। ਹਵਾ ਵੀ ਬਹੁਤ ਜ਼ਿਆਦਾ ਚੱਲਦੀ ਆ। ਦੇਖੋ, ਆ ਇਹਨਾਂ ਦਾ ਉਹ ਕਿਚਨ ਆ ਜਿੱਥੇ ਇਹ ਕੁਕਿੰਗ ਕਰਦੇ ਹੁੰਦੇ ਆ ਬਾਹਰ, ਚੁੱਲ੍ਹੇ ਵਾਲਾ ਕਿਚਨ ਆ। ਇਹਨਾਂ ਦਾ ਘਰ ਹੈ।
ਤਾਂ ਮੌਜਾਂ ਲੱਗ ਗਈਆਂ।
ਇਹ ਨਾਨੇ ਦੇ ਚਲੀ ਗਈ ਮੈਂ
ਕਾਹਨੂੰ?
ਤੇ ਸਾਰੇ ਜਾਣੇ ਗੱਲਾਂ ਬਾਤਾਂ ਕਰ
ਕਿ ਦਾਦੇ ਤੇ ਆ?
ਇਹ ਆਪਣੀ ਦਾਦੀ ਦੇ ਆ।
ਰਹੇ ਸੀਗੇ।
ਦਾਦੇ ਤੇ
ਇਹ ਤਾਂ ਭੈਣ ਜੀ ਤੇ ਬਿਲਕੁਲ ਹੀ।
ਤੇ ਜਸਲੀਨ ਕਹਿੰਦੀ ਹੁਣ ਵੀਡੀਓ ਭੂਆ ਜੀ ਆਪਾਂ ਬਣਾਉਣੀ ਆ, ਮੈਂ ਲਾਈਟ ਫੜਦੀ ਆ, ਤੁਸੀਂ ਕੈਮਰਾ ਫੜੋ। ਸਾਰਾ ਕੰਮ ਕਰ ਲੈਂਦੀ ਆ ਬਾਈ। ਮੈਂ ਇਹਨਾਂ ਨੂੰ ਦੱਸਿਆ ਕਿ ਮੰਮੀ ਜਿੱਦਣ ਦੇ ਇਹਨੂੰ ਮਿਲ ਕੇ ਆਏ ਹੈਗੇ, ਹਰ ਇੱਕ ਬੰਦੇ ਕੋਲ ਇਹਦੀਆਂ ਸਿਫਤਾਂ ਕਰਦੇ ਨੇ ਕਿ
ਮੈਂ ਕਿਹਾ ਵੀ ਇੰਨੀ ਸਿਆਣੀ ਕੁੜੀ ਆ,
ਪੁੱਤ ਲਾਈਟ ਖੜਾ ਕੇ ਰੱਖਣਾ ਹੁਣ।
ਫੜ ਵੀ ਨਹੀਂ ਸਕਦੇ ਸੀ ਇੰਨਾ ਚਿਰ, ਥੱਕ ਜਾਂਦੇ ਆ। ਹਾਂ, ਇਸ ਤਰ੍ਹਾਂ ਰੱਖ ਦਿੰਦੇ ਆ। ਚਲੋ ਜੀ, ਬਸ ਬਸ ਕਢਾ ਦਿਓ, ਖੜ ਗਈ।
ਹਾਂ
ਸਾਹਮਣੇ ਨੂੰ ਕਰੋ।
ਇੰਨੀਆਂ ਸਿਫਤਾਂ ਹੁੰਦੀਆਂ ਨੇ ਇਹਦੀਆਂ।
ਉਹ ਉਧਰਲੀ ਲੱਤ ਇੱਧਰ ਨੂੰ ਹੋਵੇ।
ਮੰਮੀ ਨੇ ਇਹਨੂੰ ਸ਼ੂਅ ਪਾਉਂਦੀ ਨੂੰ ਦੇਖਿਆ ਸਕੂਲੋਂ ਆ ਕੇ, ਮੰਮੀ ਦਾ ਹਨਾ ਡੈਡ ਜੀ ਆਪੇ ਕੰਮ ਕਰ ਰਹੀ ਸੀ,
ਹਾਂ, ਇਹ ਇੱਕ ਨਹੀਂ ਕੋਈ ਪਾ ਸਕਦਾ ਜਿਵੇਂ ਇਹਨੇ ਪਾਈ ਹੈ। ਜੇ ਕੋਈ ਹੋਰ ਬੱਚਾ ਹੁੰਦਾ ਲੇਟਦਾ ਵੀ ਮੇਰੇ ਸ਼ੂ ਪਾਓ।
ਇੰਨਾ ਛੋਟਾ ਬੱਚਾ।
ਹੋਏ ਹੋਏ,
ਇੱਕ ਮਿੰਟ ਕੋਣ ਦੀ ਲਓ।
ਉਹ ਸਾਡਾ ਜੀ ਲਾਈਟ ਵਾਲਾ ਬੰਦਾ ਖਰਾਬੀ ਕਰ ਰਿਹਾ ਥੋੜਾ ਜਿਹਾ। ਇਹ ਅਸੀਂ ਥੋੜਾ ਛੋਟਾ ਅਸੀਂ ਫ੍ਰੀ ਵਾਲਾ ਰੱਖਿਆ ਸੀਗਾ ਨਾ, ਤਾਂ ਕਰਕੇ।
ਤਾਂ ਕਰਕੇ ਅਸੀਂ ਇਹਨੂੰ ਪੇ ਨਹੀਂ ਨਾ ਦਿੰਦੇ ਹੈਗੇ, ਰੋਜ਼ੇ ਕੰਮ
ਇਹ ਕਹਿੰਦੀ ਸੈਲ
ਹਾਂ,
ਕਰਦਾ।
ਇਹ ਕਹਿੰਦੀ ਸੈਲਰੀ ਦੋ ਫੇਰ ਲੋਟ ਆਉਣਾ।
ਆ ਦੇਖੋ, ਮੈਂ ਅੰਕਲ ਦਾ ਪਾਲਕ ਦਿੱਤੀ ਆ। ਮੈਂ ਉਹਨਾਂ ਦੇ ਉਧਰ ਚੋਂ ਜਿਹੜਾ ਆਪਣਾ ਉਹਨਾਂ ਨੇ ਬਗੀਚੀ ਲਾਈ ਉਹਦੇ ਮੈਂ ਤੇ ਪਾਲਕ ਤੋੜ ਕੇ ਲਿਆਈ ਆ ਮੈਂ। ਆਹ ਦੇਖੋ, ਇੱਧਰ ਕੰਮ ਲੱਗਿਆ ਇਹ ਬੰਦੇ ਉਹ ਕਿ ਲੈ ਕੇ ਜਾਣਾ ਹੈ? ਕਾਫੀ ਕੁਝ ਲੱਗਾ ਹੋਇਆ।
ਨਹੀਂ ਨਹੀਂ, ਅਸੀਂ ਤਾਂ ਲੈ ਕੇ ਥੋੜੀ ਜਾਣਾ, ਅਸੀਂ ਦੇ ਕੇ ਜਾਣਾ ਭੈਣ ਦੇ ਘਰੇ। ਫੇਰ ਤਾਂ ਗੱਲ ਉਲਟ ਹੋ ਜਾਣੀ ਆ। ਮੈਂ ਪਹਿਲਾਂ ਵੀ ਮੈਸੇਜ ਕਰਿਆ ਤਾਂ, ਪਰ ਹੁਣ ਮੈਂ ਦੱਸ ਨਹੀਂ ਸਕਦਾ ਕੈਮਰੇ ਪਰ। ਹੋਰ ਕਿਆ, ਉਹ ਕੰਮ ਹੋ ਜਾਣਾ।
ਆਹ ਦੇਖੋ, ਬਰੋਕਲੀ ਲੱਗ ਬਰੋਕਲੀ
ਹਾਂ, ਵੀਰੇ ਨੇ ਕੱਲ ਗੱਲ ਕਹੀ ਸੀ, ਮੈਂ ਦੱਸਿਆ ਨਹੀਂ ਹੈਗਾ ਘਰੇ,
ਹਾਂ ਬਸ ਠੀਕ ਹੈ ਫਿਰ,
ਇਹਨੇ ਦੱਸਿਆ ਨਹੀਂ ਹੈਗਾ।
ਬਰੋਕਲੀ ਦੇਖੋ,
ਉਹ ਦੱਸਣ ਵਾਲੀ ਗੱਲ ਨਹੀਂ ਹੈਗੀ। ਉਹ
ਦੱਸਣਾ ਨਹੀਂ ਹੈਗਾ। ਪੇਕਿਆਂ
ਬਰੋਕਲੀ
ਉਹ ਭਾਈ ਭੈਣ ਦੀਆਂ ਆਪਸ ਦੀਆਂ ਗੱਲਾਂ ਅਲੱਗ ਹੁੰਦੀਆਂ, ਹੁਣ ਸਾਰੀਆਂ ਗੱਲਾਂ ਤੁਹਾਨੂੰ ਥੋੜੀ ਦੱਸਣੀਆਂ।
ਦੀਆਂ ਗੱਲਾਂ ਦੱਸਦੀਆਂ ਨਹੀਂ ਹੁੰਦੀਆਂ, ਪੇਕਿਆਂ ਦੀਆਂ ਗੱਲਾਂ ਨਹੀਂ ਦੱਸਦੀਆਂ ਹੁੰਦੀਆਂ ਕੁੜੀਆਂ ਸਾਰੀਆਂ।
ਹੋਰ ਕਿਆ।
ਹਾਂ, ਸਾਰੀਆਂ ਹੀ ਦੱਸ।
ਦੇਖ ਲਓ ਬਈ, ਕੋਈ ਗੱਲ ਨਹੀਂ ਦੱਸਦੀ। ਇਹ ਸਾਡੀ ਮਹਿਕ ਬਹੁਤ ਚੰਗੀ ਆ।
ਲੁੱਕੜ ਮਿੱਟੀ ਖੇਲ।
ਕਿਆ ਖੇਲਣਾ?
ਆਖਿਓ ਆਖਿਓ ਕਾਕੂ ਛੋਟਾ ਜਿਹਾ।
ਲੁੱਕਣ ਮਿੱਚੀ। ਹੂੰ, ਛੋਟਾ ਜਿਹਾ ਕਾਕੂ।
ਕਾਕੂ ਛੋਟਾ ਜਿਹਾ ਵਿੱਚ ਟਰੈਕਟਰ ਨਾ ਘੁਮਾ ਦੀ ਅੰਕਲ ਦੀ ਉਹ ਆ।
ਮੈਂ ਨਹੀਂ ਪਤਾ, ਮੈਨੂੰ ਪਤਾ, ਮੈਂ ਨਹੀਂ ਬਾਰ ਬਾਰ
ਇਹਨੇ ਬਾਹਰ ਤਾਂ
ਆ ਦੇਖੋ ਕਿੰਨੀ ਪਾਲਕ ਹੁਣ ਲੈ ਕੇ
ਦਿੰਦੀ ਨਹੀਂ ਮੈਨੂੰ।
ਝੋਲਾ ਲਿਆ ਕੇ ਦੇ।
ਦਿੰਦੀ ਨੀ।
ਦਿੰਦਾ ਨਹੀਂ ਕਿ ਦਿੰਦੀ ਨਹੀਂ।
ਰੁਕ ਜਾ, ਤੂੰ ਹੁਣ ਕਿਹਾ ਤਾਂ ਲੈ ਲਾ ਹੁਣ।
ਇਹਦਾ ਵੀ ਲਿੰਕ ਬਲਿੰਗ ਲੈਣਾ ਅਲੱਗ।
ਇਹ ਆਪਸ ਵਿੱਚ ਇਹ ਜਦੇ ਲੜਨੇ ਲੱਗੇ ਵੇ।
ਪਾਪਾ ਹੁਣੇ ਕਹਿੰਦੀ ਕਹਿੰਦੀ ਹੁਣ ਲੈ ਲੈ, ਮੈਂ ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਕਹਿੰਦੀ ਲੈ ਲੈ ਹੁਣ, ਲੈ ਲੱਗੀ।
ਬੂਜੀ ਦੇ ਘਰੇ ਇਹਨਾਂ ਨੇ ਸਭ ਚੀਜ਼ਾਂ ਕੱਢ ਕੱਢ ਕੇ, ਟਰੈਕਟਰ ਕੱਢ, ਕਦੀ ਕੁਛ ਕੱਢ। ਬੂਜੀ ਦੇ ਘਰੇ ਖਲਾਰਾ ਪਿਆ ਪਾਇਆ ਪਿਆ, ਬੰਦ ਗੋਭੀ, ਪੱਤਾ ਗੋਭੀ।
ਛੱਡਿਆ
ਇਹ ਲਓ ਜੀ।
ਇਹ ਤਾਂ ਥੈਲਾ ਭਰ ਦਿੰਦੇ ਜੇ ਚਾਹੀਦਾ।
ਨਹੀਂ ਨਹੀਂ ਥੈਲਾ।
ਥੈਲੇ ਤਾਂ ਕਿਆ ਕਰਨੇ ਜੀ ਇੰਨਾ ਤਾਂ।
ਨਾ ਸਾਨੂੰ ਸਾਡੇ ਕੋਲ ਤਾਂ ਹੈਗਾ ਨਹੀਂ ਤੇ ਬੜਾ ਦਿੰਦਾ ਮੈਂ ਫਿਰ ਕੱਖ ਵਾਲਿਆਂ ਨੂੰ।
ਹਾਂ,
ਫਿਰ ਲੈ ਜਾਂਦੇ ਨੇ ਪੱਠਿਆਂ ਵਾਲੇ ਜਦੋਂ ਜ਼ਿਆਦਾ ਹੋ ਜਾਂਦੀ ਹੈ।
ਅੱਛਾ ਜੀ।
ਅੱਛਾ ਭਾਈ, ਉਹ ਪਾਲਕ, ਆਲੂ ਪਾਲਕ ਬਣਾਏ?
ਆਲੂ ਪਾਲਕ
ਭੁਰਜੀ ਬਣਾ ਲਓ
ਹਾਂ, ਬਣਾਏ ਨੇ।
ਬਣਾ ਲੂੰਗੀ ਮੈਂ, ਵੈਸੇ ਬਣਾਏ ਨਹੀਂ, ਬਣਾ ਲਾਂਗੀ।
ਇਹਨੂੰ ਕੀ ਆ, ਆਲੂ ਉਬਾਲ ਲੈਣੇ ਨੇ, ਉਬਾਲ ਕੇ।
ਜੇ ਨਾ ਤੁਸੀਂ ਇਹਨੂੰ ਤਰੀ ਵਾਲੀ ਨਹੀਂ,
ਭੁੱਜੀ ਕਹਿੰਦੇ ਜਿਹਨੂੰ, ਭੁੱਜੀ ਕਹਿੰਦੇ।
ਨਹੀਂ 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 ਨਹੀਂ।
ਜੇ ਤਰੀ ਵਾਲੀ ਬਣਾਵੋ ਬਹੁਤ ਟੇਸਟੀ ਬਣਦੀ ਆ। ਆਲੂ ਉਬਾਲ ਲਈ, ਇਹਨੂੰ ਮੈਸ਼ ਕਰ ਲਈ ਥੋੜਾ ਜਿਹਾ ਬਸ, ਤੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਪਿਆਜ਼ ਤੇ ਲਸਣ ਦੇ ਵਿੱਚ ਤੜਕਾ ਭੁੰਨ ਕੇ
ਅੱਛਾ, ਚਲੋ ਇਹ ਤੁਸੀਂ ਸਿਖਾਓ ਫਿਰ।
ਅੱਛਾ ਜੀ,
ਬਹੁਤ ਹੀ ਟੇਸਟੀ ਬਣਦੀ ਹੈ।
ਬਹੁਤ ਹੀ ਟੇਸਟੀ, ਥੋੜੀ ਤਰੀਦਾਰ ਰੱਖਿਓ,
ਠੀਕ ਹੈ ਜੀ, ਮੈਂ ਬਣਾ ਲਾਂਗੀ।
ਉਂਝੋ ਨਾ ਦੇ ਦਿਓ ਕਿਸੇ ਨੂੰ ਵੀ ਖਾਣੀ ਨਹੀਂ। ਘਰ ਦੀ ਆ, ਬਿਨਾਂ ਸਪਰੇਅ ਤੋਂ ਸਾਰਾ ਕੁਛ।
ਕੁਛ ਨਹੀਂ ਰਿਓ ਰੂ ਕੁਛ ਨਹੀਂ ਪਾਇਆ ਇਹਦੇ।
ਠੀਕ ਹੈ,
ਕੁਛ ਨਹੀਂ ਪਾਇਆ।
ਚਲੋ ਆ ਜਾਓ ਅਰਸ਼,
ਆ ਜਾਓ ਅਰਸ਼ਦੀਪ, ਟਰੈਕਟਰ ਕੱਢੋ ਬਾਹਰ।
ਆ ਜਾਓ ਆ ਜਾਓ, ਕੱਢੋ ਬਾਹਰ ਟਰੈਕਟਰ।
ਵੀ ਬਾਹਣ ਚੱਲੇ ਸੀ
ਚਲੋ ਜਵਾਕ ਜਵਾਕਾਂ ਨੇ ਜੀ ਲਾ।
ਹੋਰ।
ਵੀ ਪਿੱਛੇ ਖਾਲੀ ਆ।
ਹਾਂ, ਇਹ ਬਾਉਣਾ ਨਹੀਂ ਹੈਗਾ। ਹੁਣ ਅਸੀਂ ਚੱਲੇ ਆ ਜੀ ਆਪਣੇ ਘਰ। ਮੈਂ ਫੇਰ ਆਉਂਗਾ ਕਹਿੰਦੀ, ਕੈਨੇਡਾ ਮਿਲਦੇ ਆ। ਚਲੋ ਜੀ, ਚਲੋ ਜੀ, ਅਸੀਂ ਲੱਗੇ ਨਿਕਲਣ ਬਾਹਰ। ਅੰਕਲ ਨੂੰ ਬਾਏ ਕਰ ਦੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ, ਬਾਏ ਜੀ। ਹਾਂਜੀ ਦੋਸਤੋ, ਅਸੀਂ ਹੁਣ ਆਪਣੇ ਘਰ ਗਏ ਆ ਪੁੱਜ ਤੇ ਹੁਣ ਅਸੀਂ ਥੋੜਾ ਜਿਹਾ ਆਪਣੇ ਚੇਂਜ ਵਗੈਰਾ ਕੱਪੜੇ ਕਰ ਲਏ ਹੋਏ ਆ ਤੇ ਰਿਲੈਕਸ ਹੋ ਗਏ। ਤੇ ਹੁਣ ਉਹ ਅਸੀਂ ਉਹਨਾਂ ਦੇ ਘਰੋਂ ਜਦੋਂ ਆਏ ਆ ਵਾਪਸ ਤੇ ਅਸੀਂ ਹੁਣ ਉਹਨਾਂ ਨੂੰ ਹੀ ਮਿਸ ਕਰ ਰਹੇ ਆ ਕਿ ਇੰਨੀ ਨਾਈਸ ਫੈਮਿਲੀ ਹੈ ਸਾਡੀ ਨਣਦ ਮਹਿਕ, ਤੇ ਬੜੀ ਕਿਊਟ ਆ, ਤੁਸੀਂ ਦੇਖਦੇ ਹੋਣੇ ਉਹਨੂੰ ਵਲੌਗ ਦੇ ਵਿੱਚ। ਤੇ ਉਹਨਾਂ ਨੇ ਸਾਨੂੰ, ਮਹਿਕ ਨੇ ਆਪਣੇ ਹੱਥਾਂ ਦਾ ਹੋਮਮੇਡ ਪੀਜ਼ਾ ਵੀ ਸਾਨੂੰ ਖਿਲਾਇਆ, ਬੜਾ ਟੇਸਟੀ ਸੀਗਾ। ਤੇ ਸਾਡੇ ਵੀਡੀਓ ਨੂੰ ਜਰੂਰ ਦੇਖਿਓ ਸਾਰੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜਲਦ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।